ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਵਧੀਆ ਠੀਕ ਠਾਕ ਹੋਣਗੇ। ਲਓ ਜੀ, ਸ਼ਾਮ ਦਾ ਟਾਈਮ ਆ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਫਸਟ ਆਫ ਆਲ ਅੱਜ ਆਪਾਂ ਏਸੀ ਫਿੱਟ ਕਰਾ ਲਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਤੇ ਏਸੀ ਅੱਜ ਫਿੱਟ ਕਰਾ ਲਿਆ ਵਾ, ਸਰਵਿਸ ਵਗੈਰਾ ਇਹਦੀ ਕਰਾ ਲਈ ਆ। ਪਹਿਲਾਂ ਇਰਾਦਾ ਸੀਗਾ ਸਪਰੈਟ ਏਸੀ ਲੈਣ ਦਾ, ਤੇ ਉਹ ਸਾਡਾ ਹਜੇ ਪਲਾਨ ਪੰਜਾਹ ਪੰਜਾਹ ਚੱਲ ਰਿਹਾ ਵਾ, ਹੋ ਸਕਦਾ ਲੈ ਆਈਏ। ਚਲੋ ਲੈ ਵੀ ਆਏ, ਫਿਰ ਆਪਾਂ ਉਹ ਲਗਾ ਲਾਂਗੇ। ਓਨਾ ਟਾਈਮ ਆਪਾਂ ਇਹ ਵਾਲਾ ਲਗਾ ਲਿਆ ਵਾ, ਅੱਜ ਫਿੱਟ ਕਰਤਾ ਵਾ। ਤੇ ਇੱਧਰ ਤੁਹਾਨੂੰ ਮੈਂ ਸੀਰਤ ਦਿਖਾਉਣੀ ਆ। ਸੀਰਤ ਦੇਖ ਲਓ, ਆਪਣੇ ਡਾਈਪਰਾਂ ਨਾਲ ਖੇਡਣ ਲੱਗੀ ਆ। ਸੀਰਤ, क्या हो रहा है?
हाँ। अच्छी जाती हूँ।
ਨਾਲ ਫੋਨ ਦੇਖ ਰਹੀ ਹੂੰ ਮੈਂ, ਨਾਲ ਆਈਸਕ੍ਰੀਮ ਖਾ ਰਹੀ ਹੂੰ। ਇਹ ਅੱਜ ਕੱਲ੍ਹ ਸੀਰਤ ਇੰਨੀ ਹਿੰਦੀ ਬੋਲਦੀ ਹੈ ਨਾ ਆਪਾਂ। क्या कर रहे हो आप? ਆ ਡਿੱਗ ਗਿਆ ਹੈ?
हाँ।
ਕੋਈ ਬਾਤ ਨਹੀਂ, ਅਸੀਂ ਤਾਂ ਪੰਜਾਬੀ ਹੀ ਬੋਲਦੇ ਹਾਂ ਵੈਸੇ। ਹੁਣ ਮੈਂ ਵੈਸੇ ਹੀ ਉਹਦੇ ਨਾਲ ਬੋਲ ਰਹੀ ਸੀ, ਤੇ ਪਰ ਇਹ ਹਿੰਦੀ ਇੰਨੀ ਬੋਲਦੀ ਹੈ ਨਾ, ਅਹ, ਅਹ, ਮਤਲਬ ਕਿ ਇਹ ਦੇਖਦੀ ਰਹਿੰਦੀ ਹੈ YouTube ਤੇ ਹਨਾ, ਤੇ ਹਿੰਦੀ ਬੋਲਦੀ ਆ ਬਹੁਤ ਜ਼ਿਆਦਾ। ਤੇ ਸੀਰਤ ਰੈਡੀ ਹੋ ਗਈ ਆ। ਤੇ ਕਿਉਂ ਸੀਰਤ ਰੈਡੀ ਹੋ ਗਈ ਆ? ਸੀਰਤ ਚੱਲੀ ਆ ਅੱਜ ਘੁੰਮੀ ਘੁੰਮੀ ਕਰਨ। ਤੇ ਪਹਿਲਾਂ ਸਾਡਾ ਕੋਈ ਪਲਾਨ ਨਹੀਂ ਸੀਗਾ ਜਾਣ ਦਾ, ਕਾਜ਼ ਅੱਜ ਹੈਗਾ ਵਾ ਸੀਰਤ ਦੇ ਪਾਪਾ ਦਾ ਬਰਥਡੇ ਪੰਦਰਾਂ ਅਪ੍ਰੈਲ ਦਾ। ਪਹਿਲਾਂ ਸਾਡਾ ਕੋਈ ਅੱਜ ਮੂਡ ਹੈ ਨਹੀਂ ਸੀ ਜਾਣ ਦਾ, ਕਿਉਂਕਿ ਘਰੇ ਬਹੁਤ ਸਾਰੇ ਕੰਮ ਸੀਗੇ ਕਰਵਾਉਣ ਵਾਲੇ, ਪੈਂਡਿੰਗ ਪਏ ਸੀਗੇ, ਉਹ ਕਰਵਾ ਰਹੇ ਸੀਗੇ। ਫਿਰ ਏਸੀ ਵਾਲੇ ਆ ਗਏ, ਇਹਦੀ ਸਰਵਿਸ ਕਰਾਉਣੀ ਸੀ। ਸੋ ਹੁਣੇ ਹੀ ਅਸੀਂ ਫ੍ਰੀ ਹੋਏ ਆ ਤੇ ਸੱਤ ਵੱਜ ਗਏ ਆ। ਤੇ ਹੁਣ ਮਤਲਬ ਕਿ ਅਹ ਸੀਰਤ ਨੂੰ ਇਹ ਸੀਰਤ ਬਹੁਤ ਜ਼ਿਆਦਾ ਕਹਿ ਰਹੀ ਸੀ ਕਿ ਮੈਂ ਪੀਜ਼ਾ ਖਾਣਾ ਜਾਂ ਮੈਂ ਕੁਛ ਖਾਣਾ, ਤੇ ਇਹਦੇ ਪਾਪਾ ਕਹਿੰਦੇ ਚਲੋ ਇਹਨੂੰ ਘੁਮਾ ਲਿਆਉਂਦੇ ਹਾਂ, ਪੀਜ਼ਾ ਤਾਂ ਨਹੀਂ ਕੀ ਖਾਣਾ, ਇਹਨੂੰ ਕੇਕ ਖਵਾ ਲਿਆਉਂਦੇ ਆ। ਤੇ ਚਲੋ ਦੇਖਦੇ ਆਪਾਂ ਕਿੱਥੇ ਜਾਂਦੇ ਆ। ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਨਾਲ, ਤੇ ਤੁਸੀਂ ਵਿਸ਼ ਕਰ ਦਿਓ ਸੀਰਤ ਦੇ ਪਾਪਾ ਨੂੰ, ਤੇ ਉਹਨਾਂ ਦਾ ਆਪਣੇ ਚੈਨਲ ਤੇ ਵੀ ਤੇ ਇੱਥੇ ਵੀ। ਤੇ ਬਾਕੀ ਆਪਣੇ ਇੰਸਟਾਗ੍ਰਾਮ ਤੇ ਵੀ ਆਈਡੀ ਹੈਗੀ ਆ ਮਨਸੀਰਤ ਜ਼ੀਰੋ ਜ਼ੀਰੋ ਸੱਤ, ਤੇ ਉਹਨੂੰ ਵੀ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਫੋਲੋ ਕੀਤਾ ਹੋਇਆ, ਤੇ ਉਹਨੂੰ ਵੀ ਜ਼ਰੂਰ ਤੁਸੀਂ ਪਿਆਰ ਦੇਣਾ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਅੱਗੇ ਥੋੜੀ ਦੇਰ ਬਾਅਦ, ਨੂੰ ਰੈਡੀ ਹੋ ਜਾਈਏ ਪਹਿਲਾਂ। ਹਾਂਜੀ, ਆਪਾਂ ਰੈਡੀ ਹੋ ਗਏ, ਸੀਰਤ ਦੇ ਪਾਪਾ ਰੈਡੀ ਹੋ ਰਹੇ ਆ, ਤੇ ਹੁਣ ਜਾ ਰਹੇ ਆ ਆਪਾਂ ਬਾਹਰ। ਤੇ ਦੇਖਦੇ ਆ ਕਿੱਥੇ ਜਾਣਾ, ਮੁੱਲਾਂਪੁਰ ਜਾਵਾਂਗੇ ਜਾਂ ਲੁਧਿਆਣੇ ਚੱਲਦੇ ਆ, ਉਹ ਹਜੇ ਡਿਸਾਈਡ ਹੀ ਨਹੀਂ ਕੀਤਾ ਅਸੀਂ। ਤੇ ਦੇਖਦੇ ਆ ਕਿੱਧਰ ਨੂੰ ਪਲਾਨ ਬਣਦਾ ਗਾ। ਤੇ ਸੀਰਤ ਦੇ ਪਾਪਾ ਰੈਡੀ ਹੋ ਰਹੇ ਆ, ਤੇ ਬਸ ਫਿਰ ਆਪਾਂ ਤੁਰਦੇ ਆ। ਇੱਧਰ ਇਹ ਵੀ ਹੋ ਗਏ ਰੈਡੀ, ਬਰਥਡੇ ਬੁਆਏ ਪਾ ਕੇ ਯੈਲੋ ਬਲੈਕ ਬਰਥਡੇ ਬੁਆਏ। ਆਹ ਤੁਹਾਡਾ ਧਾਗਾ ਦੇਖ ਰਿਹਾ ਰੁਦਰਾ ਵਾਲਾ ਵਿੱਚੋਂ। ਤੇ ਚੱਲ ਰਹੀ ਮਾਸ਼ਾ, ਸੀਰਤ ਮਾਸ਼ਾ ਦੀ ਵੀ ਫੈਨ ਆ ਬਸ। ਓਏ ਚਲਿਏ, ਚਲੋ ਚਲੋ ਜੀ, ਚਲਿਏ ਹੁਣ ਆਪਾਂ।
ਆਪਣੇ ਆ ਗਿਆ ਮੁੱਲਾਪੁਰ ਦਾ ਮੈਕਡੀ ਤੇ ਇੱਥੇ ਆ ਗਿਆ K F C, K F C, K F C.
ਸਾਰਾ ਆਊਟਲੈਟ ਜੇ ਆਇਆ ਨਾ।
ਸਾਰਾ ਕੁਝ ਹੀ ਆ ਗਿਆ ਆਪਣੇ। ਹੁਣ ਲੁਧਿਆਣੇ ਜਾਣ ਦੀ ਲੋੜ ਨਹੀਂ ਹੁੰਦੀ ਆਪਾਂ ਨੂੰ। ਤੇ ਆਪਾਂ ਜਾ ਰਹੇ ਹਾਂ ਪਹਿਲਾਂ ਮੁੱਲਾਪੁਰ, ਫਿਰ ਦੇਖਦੇ ਹਾਂ ਲੁਧਿਆਣੇ ਦਾ ਵਾ ਪਲਾਨ। ਪਹਿਲਾਂ ਫਿਲਹਾਲ ਆਪਾਂ ਸੀਰਤ ਕੌਰ ਦੀਆਂ ਪੂਰੀਆਂ ਸ਼ਰਾਰਤਾਂ ਹੋ ਰਹੀਆਂ ਤੇ ਸਾਡੀ ਲੜਾਈ ਵੀ ਹੋ ਚੁੱਕੀ ਹੈ ਇੱਕ ਵਾਰ।
ਰਾਤ ਨੂੰ ਘਰੋਂ ਨਿਕਲੇ। ਡਿੱਗੇ ਡੇ ਡੇ।
ਲੜਾਈ ਸਾਡੀ ਹੋ ਗਈ ਆ, ਬਰਥਡੇ ਤੇ ਹੀ ਲੜਾਈ ਹੋ ਚੁੱਕੀ ਆ।
ਚੱਪ ਦੇ ਹੋਟਲ ਲੜਾਈਆਂ ਲੜੀਆਂ ਜੀ ਜੀ ਜੀ।
ਲੜਾਈ ਅਸੀਂ ਕਰ ਚੁੱਕੇ ਆ, ਲੜਾਈ ਚੱਲਦੀ
ਆ ਨਹੀਂ ਪਹਿਲਾਂ ਪਰਵਾ ਬਣਾ ਯਾਰ, ਸਾਰੇ ਦੋ ਸਾਨਾ ਬੰਦਾ ਪੰਜ ਵਜੇ ਚਾਰ ਵਜੇ ਚਲੋ ਮੌਕੇ ਤੇ ਆ ਗਏ ਸਾਢੇ ਸੱਤ, ਪੌਣੇ ਅੱਠ, ਸਾਢੇ ਸੱਤ ਮੈਨੂੰ ਤਾਂ ਗਿਆ ਹੋਊਗਾ ਬਾਹਰ ਚੱਲੀਏ ਖਾਣ ਪੀਣ ਤਾਂ।
ਫਿਰ ਹੁਣ ਮੇਰੀ ਕੋਈ ਗਲਤੀ ਨਹੀਂ ਇਹਦੇ ਵਿੱਚ। ਨਹੀਂ, ਫਿਰ ਹੁਣ ਉਹ ਫਿਰ ਏਸੀ, ਉਹ ਯਾਰ ਤੁਸੀਂ ਵੇਟ ਕਰੀ ਗਏ ਹੋ ਏਸੀ ਵਾਲੇ ਦੀ।
ਸਵੇਰ ਦੇ ਮੈਂ ਤਾਂ ਚੱਲ ਉਹਦੀ ਕਰੀ ਗਿਆ, ਉਹ ਚੱਲ ਹੋ ਗਿਆ ਕੰਮ ਸਾਰਾ ਕੁਛ।
ਸਾਡੀ ਥੋੜੀ ਗਲਤੀ ਆ ਹਨਾ, ਬਰਥਡੇ ਇਹਨਾਂ ਦਾ, ਸਾਨੂੰ ਇਹਨਾਂ ਨੇ ਲੈ ਕੇ ਆਉਣਾ ਸੀ, ਆਪ ਵੇਟ ਕਰੀ ਗਏ ਆ।
ਪਾਪਾ ਨੇ
ਏਸੀ ਵਾਲਿਆਂ ਨੇ ਆਉਣਾ ਸੀ, ਉਹ ਆਈ ਬਹੁਤ ਲੇਟ ਆ ਤੇ ਫਾਈਟ ਹੋ ਚੁੱਕੀ ਆ ਸਾਡੀ ਪੂਰੀ।
ਪਾਣੀ ਪਾਣੀ ਹੋਤੀ ਹੈ।
ਮੈਂ ਸੀਰਤ ਗਾਣਾ ਗਾ ਰਹੀ ਹੈ, ਪਾਣੀ ਪਾਣੀ ਹੋ ਗਈ ਮੈਂ। ਇਹ ਕਾਲੀ ਐਕਟਿਵਾ।
ਚਲ ਕਰਦੇ ਹਾਂ ਫਿਰ ਅੱਗੇ ਕੰਟੀਨਿਊ।
ਮੇਰੇ ਬਿੱਦਰ।
ਮੇਰੇ ਪਿੰਡ ਦੇ। ਤੇ ਚਲੋ ਮਿਲਦੇ ਆ ਫਿਰ ਆਪਾਂ ਅੱਗੇ ਡੈਸਟੀਨੇਸ਼ਨ ਤੇ ਪਹੁੰਚ ਕੇ ਤੁਹਾਨੂੰ। ਆਪਾਂ ਆਏ ਆ ਹੁਣ ਸਰਤਾਜ ਬੇਕਰਸ ਦੇ।
ਮੰਮਾ ਚਲੋ ਚਲੋ।
ਚੱਲਦੇ ਆ ਅਸੀਂ, ਇੱਥੋਂ ਕਾਹਲੀ ਹੋਈ ਪਈ ਆ। ਦੇਖਦੇ ਆ, ਉਸ ਤੋਂ ਬਾਅਦ ਆਪਾਂ ਚੱਲਾਂਗੇ ਲੁਧਿਆਣੇ। ਪਹਿਲਾਂ ਆਪਾਂ ਇੱਥੇ ਚੱਲਦੇ ਆ। ਚਲਿਏ। ਸੀਟ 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 ਸੀਟ।
ਉਹ ਨਾ ਇਹ
ਮੈਂ ਖਵਾਉਣੀ, ਰੁਕ ਜਾ, ਰੁਕ ਜਾ, ਲੈ।
ਜਿਵੇਂ ਕੋਕ ਉਹ ਚ ਹੀ ਆ।
ਮੈਨੂੰ ਫੋਟੋ ਆ।
ਕੈਨ ਵਾਲਾ ਹੀ ਆ। ਕੋਕ ਪੀਣਾ ਕਿ ਪਾਣੀ ਪੀਣਾ, ਮੈਨੂੰ ਹੁਣ ਦੱਸ ਦਿਓ ਫਿਰ ਇੱਕ ਮੰਗਾ ਲਿਆ ਫਿਰ ਮੈਂ।
ਇਹ ਰੱਖੋ।
ਆ ਲੈ ਫੜ। ਇਹ ਖਾ ਕੇ ਕਹਿੰਦਾ, ਖਾ ਕੇ ਕਹਿੰਦਾ, ਮੰਮਾ ਇਹ ਬਹੁਤ ਟੇਸਟੀ ਹੈ।
ਉਹ ਤਾਂ ਆ ਲੈ ਲਾ, ਇਹ ਬਾਅਦ ਚ ਪੀ ਲਈ ਜਗ੍ਹਾ, ਜਦੋਂ ਖੋਲਣਾ ਉਦੋਂ ਪੀਣਾ ਵਾ, ਪਹਿਲਾਂ ਆਹ ਖਾ ਲਓ।
ਮੰਮਾ ਖਾ ਲਓ।
ਉਹ ਤਾਂ ਬਾਅਦ ਚ ਪੀਣਾ ਹੈ।
ਇਹ ਬਾਪੂ ਜਾਤਾ ਤੇ।
ਇਹ ਮੈਂ ਕੀ ਬਾਹਰ ਕੱਢਿਆ ਉਹਨਾਂ ਚਿਰ।
ਹਟੋ।
ਉਹ ਮੈਂ ਚੇਂਜ ਕਰਕੇ ਲੈ ਕੇ ਆਇਆ ਸੀ।
ਦੇ ਦੋ ਤੁਸੀਂ ਇਹਨੂੰ।
ਇਹਨੂੰ ਫੜ ਕੇ ਰੱਖ ਅਜੇ।
ਨਹੀਂ, ਮੈਂ ਨਹੀਂ ਹੂੰ।
ਇਹਨੇ ਬੋਤਲ ਮੰਗ-
ਕੋਕ ਚਮਚ ਨਾਲ ਪੀ ਜਾਂਦੀ।
ਉਹ ਪੁੱਠੇ ਕੰਮ ਪੁੱਤ, ਕੋਕ ਮੂੰਹ ਲਾ ਕੇ ਪੀਦਾ ਹੁੰਦਾ।
ਮੈਂ ਤਾਂ ਆਪਣਾ
ਤੇ ਜਵਾਕ ਗਲਤਾਂ ਕਰਦੇ ਹੁੰਦੇ ਆ, ਐਂ ਕਹਿੰਦਾ ਵਾ ਆਪੇ ਹੀ ਖਾਊ ਦੀਪੇ, ਦੇਖੀ ਟੇਸਟੀ ਕੀ। ਇਟਲੀ ਇਟਲੀ ਹੈ ਇਹ
ਇਡਲੀ।
ਜਿਹੜੇ ਇਹ ਸਾਊਥ ਵਾਲੇ ਜ਼ਿਆਦਾ ਖਾਂਦੇ ਹੁੰਦੇ ਆ।
ਆਪਾਂ ਘਰੇ ਬਣਾਏ ਨੇ ਤਾਂ।
ਆਹ ਬਣਾਇਆ ਇੱਕ ਦੋ ਵਾਰੀ, ਉਹ ਕੌਲੀਆਂ ਚ ਪਾ ਪਾ।
ਚਮਚ ਨਾਲ ਖਾ ਲਾ ਪੁੱਤ, ਗਰਮ ਆ।
ਫੜੀ।
ਇਹ ਕੀ ਖਾਣਾ ਵਾ? ਚੀਜ਼ੀ ਖਾਣਾ ਵਾ? ਵਾਓ, ਕਿੰਨੀ ਚਾਹੁੰਦੀ ਆ? ਲਾਉਣੀ ਆ ਹੈ? ਮੈਂ ਤਾਂ ਕੋਕ ਹੀ ਪੀਣਾ।
ਕੋਕ ਪਾਣੀ ਨਾਲ ਪੀਂਦੀ, ਉਹਦੇ ਚਮਚ ਨਾਲ ਪੀਂਦੀ ਆ। ਮੈਨੂੰ ਇਹਦੇ ਉਹ ਵਾਈਟ ਸਪੂਨ ਦਿਓ। ਸੀਰਤ ਖਾ ਰਹੀ ਆ।
ਮੰਮਾ, ਉਹ ਤਾਂ ਪੀਤੀ ਆ।
ਹੂੰ। ਕੀ ਹੈ? ਗਿਫਟਿੰਗ।
ਇਹ ਕੀ ਹੈ?
ਗਿਫਟ ਆ।
ਮਮੂਨਾ ਨਹੀਂ ਹੈ।
ਲੈ ਲਈ।
ਲੈ ਖਾ। ਓ ਵਾਓ,
ਵਧੀਆ ਨਾ ਟੇਸਟ ਆ ਨਾ?
ਹੂੰ, ਇਹ ਤਾਂ ਟੇਸਟੀ ਹੈ।
ਬਹੁਤ ਵਧੀਆ ਹੈਗਾ। ਤੇ ਆਪਾਂ ਆਏ ਸੀਗੇ ਸਰਤਾਜ ਵਾਲਿਆਂ ਦੇ, ਮੁੱਲਾਂਪੁਰ ਆਪਣੇ ਓਪਨ ਹੋਇਆ ਹੋਇਆ। ਪਰਸਨਲੀ ਜੇ ਆਪਾਂ ਕਹੀਏ ਵੀ ਰਿਵਿਊ ਦੇਣਾ ਹੋਵੇ, ਹੱਥ ਪੇਸਟੀ ਲੱਗ ਗਈ।
ਲੈ ਪੁੱਤ ਓਏ।
ਤੇ ਬਹੁਤ ਵਧੀਆ ਟੇਸਟ ਆ।
ਇੱਕ ਦੋ ਚੀਜ਼ਾਂ ਖਾਧੀਆਂ ਆਪਾਂ ਤਾਂ।
ਹਾਂ, ਮਤਲਬ ਜਿਹੜੀ ਚੀਜ਼ ਆਪਾਂ ਟਰਾਈ ਕੀਤੀ ਆ, ਮਤਲਬ ਵਧੀਆ ਟੇਸਟ ਆ।
ਹਾਂ, ਇਡਲੀ ਕੀਤੀ ਆ, ਪੇਸਟਰੀ ਕੀਤੀ ਆ, ਜੇ ਉਹ ਕੀਤਾ।
ਹਾਂ, ਰੈੱਡ ਵੈਲਵਟ, ਰੈੱਡ ਵੈਲਵਟ ਤੇ ਪਾਈਨਐਪਲ ਫਲੇਵਰ ਦੀ ਮੇਰੀਆਂ ਫੇਵਰਟ ਹੀ ਆ ਬਸ।
ਸਾਡਾ ਵੀ ਰਾਤ ਨੂੰ ਹੀ ਪ੍ਰੋਗਰਾਮ ਬਣਿਆ। ਜਗ੍ਹਾ ਵੀ ਵਧੀਆ ਵਾ, ਜਗ੍ਹਾ ਬਹੁਤ ਸੋਹਣੀ ਆ, ਸਰਵਿਸ ਵਧੀਆ ਵਾ।
ਹੂੰ। ਇਹ ਆਪਣਾ ਰਿਵਿਊ ਦੇ ਰਹੇ ਆ।
ਨਹੀਂ, ਮਤਲਬ ਐਂ ਦੀ ਵੀ ਜਿਵੇਂ ਜਗ੍ਹਾ ਵੀ ਸੋਹਣੀ ਆ ਨਾ, ਅੰਦਰ ਵਧੀਆ ਵਧੀਆ ਜਿਹਾ ਹਾਲ ਬਣਿਆ ਬੈਠਣ ਨੂੰ ਹਨਾ, ਚੀਜ਼ਾਂ ਵਧੀਆ ਆਸੇ ਪਾਸੇ ਜਿਹੜੀ ਮਰਜ਼ੀ ਚੀਜ਼ ਦੇਖ ਕੇ ਮੰਗਾ ਲਓ ਹਨਾ, ਤੁਹਾਨੂੰ ਵਧੀਆ ਚੀਜ਼ ਲੱਗਦੀ ਆ।
ਬੈਠਣ ਨੂੰ ਵਧੀਆ।
ਤੇ ਆ ਸੀਰਤ ਪੂਰਾ ਰੌਲਾ ਪਾ ਰਿਹਾ ਉਹਦਾ, ਕਦੇ ਗਲਾਸ 'ਚ ਕੁਛ, ਕਦੇ ਕੁਛ। ਮਤਲਬ ਸਰਵ ਵੀ ਵਧੀਆ ਵਾ ਤੇ ਖਾਣ ਪੀਣ ਇੱਕ ਦੋ ਚਾਰ ਆਪਾਂ ਆਈਟਮਾਂ ਮੰਗਾਈਆਂ ਸੀਗੀਆਂ ਤੇ ਆਪਾਂ ਤੇ ਹੁਣੇ ਐਂਟਰੀ ਹੋਏ ਆ, ਮਤਲਬ ਥੋੜਾ ਜਿਹਾ ਹੀ ਹੋਇਆ, ਦੋ ਚਾਰ ਮਿੰਟ।
ਵਧੀਆ। ਹੂੰ।
ਤੇ ਦਸ ਮਿੰਟ ਪਹਿਲਾਂ ਆਪਾਂ ਭਾਬੀ ਉਹਨਾਂ ਨੂੰ ਫੋਨ ਲਾਇਆ ਸੀਗਾ ਜਦੋਂ ਆਪਾਂ ਰਾਹ 'ਚ ਆਉਂਦੇ ਸੀਗੇ।
ਪਾਪਾ ਨੂੰ ਹੋਰ ਆਇਓ।
ਹਾਂ ਹਾਂ।
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਭਾਬੀ ਉਹਨਾਂ ਨੂੰ ਫੋਨ ਲਾ ਲਾ, ਕਿਉਂਕਿ ਆਪਣਾ ਮੌਕੇ ਤੇ ਹੀ ਬਣਿਆ ਸੀ ਨਾ, ਆਪਾਂ ਦਿਨੇ ਬੀਜੀ ਸੀਗੇ। ਸੀ ਤੇ ਨਾ ਪਤਾ ਇਹ ਨਹੀਂ ਖਾਣਾ ਤੂੰ, ਇਹ ਮਿਰਚ ਵਾਲਾ ਵਾ।
ਚਲੋ ਦੇਖਦੇ ਹਾਂ ਹੁਣ ਆਪਾਂ ਅੱਗੇ ਨੈਕਸਟ ਕਿੱਥੇ ਜਾਣਾ।
ਤੇ ਭਾਬੀ ਨੇ ਫੋਨ ਤੇ ਮਤਲਬ ਰਾਹ ਜਾਂਦੇ ਹੋਣਗੇ, ਲੇਟ ਹੋ ਗਏ ਨਾ।
ਚੱਕਿਆ ਨਹੀਂ ਉਹਨਾਂ ਨੇ ਫੋਨ।
ਹਾਂ, ਰਾਹ 'ਚ ਹੋਣਗੇ ਤੇ ਵੀ ਲੇਟ ਬੜਾ ਹੋ ਗਿਆ ਆਪਾਂ, ਕਿਉਂਕਿ ਆਪਣਾ ਵੀ ਦਿਨੇ ਨਹੀਂ ਬਣਿਆ ਬਰੋ, ਕਿਉਂਕਿ ਦਿਨੇ ਆਪਾਂ ਬਿਜੀ ਬਾਹਲਾ ਰਹੇ ਆ ਏਸੀ ਦੇ ਵਿੱਚ ਹੀ ਹਨਾ, ਉਧਰ ਬਿਜੀ ਰਹੇ ਆ, ਹੋਰ ਇੱਕ ਦੋ ਕੰਮ ਸੀਗੇ
ਹੂੰ। ਹੂੰ। ਉਧਰ ਨਾ ਡੋਲ ਦੇਵੇ ਇਹ।
ਤੇ ਡੋਲ ਦੇ।
ਲਓ ਜੀ, ਹੁਣ ਆਪਾਂ ਖਿੱਚਤੀ ਗੱਡੀ ਲੁਧਿਆਣੇ ਨੂੰ ਸਰਤਾਜ ਵਾਲਿਆਂ ਦੇ ਖਾ ਪੀ ਕੇ।
ਤੇ ਮਾੜਾ ਮੋਟਾ ਖਾਧਾ ਤੇ ਕਿਉਂਕਿ ਅਸੀਂ ਵੀਰੇ ਨੂੰ ਤੋਂ ਚਲੇ ਗਏ ਸੀਗੇ,
ਹਾਂ, ਇੱਕ ਮਿੰਟ, ਮੈਂ ਇਧਰੋਂ ਤੁਹਾਨੂੰ ਵੀਡੀਓ ਬਣਾਉਣੀ ਆ, ਕੈਮਰਾ ਇੱਧਰ ਕਰ ਲਈਏ।
ਚੱਲੇ ਆਂ ਲੁਧਿਆਣੇ ਨੂੰ। ਨਾਲੇ ਤਾਂ ਮਾਲ 'ਚ ਗੇੜਾ ਗੂੜਾ ਕੱਢ ਲਾਂਗੇ, ਚੱਲ ਕਦੇ ਕਦਾਈਆਂ ਤਿੰਨ ਸੌ ਦਾ ਆਉਂਦਾ ਵਾ ਹਨਾ।
ਹੂੰ।
ਉਹ ਮੈਨੂੰ ਆਇਆ ਸੀ
ਵੈਸੇ ਵੀ ਪਰ ਆਪਾਂ ਨੂੰ ਤਾਂ ਕੋਈ ਬਹਾਨਾ ਲੈਣ ਦੀ ਲੋੜ ਨਹੀਂ, ਆਪਾਂ ਕੱਢਦੇ ਹੀ ਰਹਿੰਦੇ ਆ।
ਨਹੀਂ, ਉਹ ਮੁੱਲਾਂਪੁਰ ਨੂੰ ਆਪਾਂ ਤਾਂ ਦੀ ਪਈ ਗਏ ਸੀ। ਇੱਕ ਤਾਂ ਆਪਣਾ ਰਾਤ ਨੂੰ ਪ੍ਰੋਗਰਾਮ ਬਣਿਆ, ਰੋਟੀ ਰਾਟੀ ਤਾਂ ਆਪਾਂ ਖਾ ਲਈ ਸੀਗੀ। ਉਹ ਮੈਨੂੰ ਆਏ ਸੀ, ਮੈਂ ਕਿਹਾ ਚੱਲ ਨਾ ਵੀ ਉਧਰ ਨੂੰ ਵੀਰੇ ਨਹੀਂ ਆਣਗੇ, ਚੱਲ ਨਾ ਜਵਾਕਾਂ ਨੂੰ ਹੁੰਦਾ ਵਾ ਵੀ ਸੀਰਤ ਤੇ ਰੀਤ ਤੇ ਇਕੱਠੇ ਹੋਣਗੇ, ਚੱਲ ਇਹ ਆਪਦਾ ਮਿੱਠਾ ਮੁੱਠਾ ਮਾੜਾ ਮੋਟਾ ਜਿਹੜਾ ਪੇਸਟਰੀ ਵਗੈਰਾ ਖਾਣੀ ਉਹ ਖਾ ਲੈਣਗੇ ਹਨਾ।
ਹੂੰ। ਉੱਠ ਕੇ ਬੈਠੋ।
ਹਾਂ, ਤੇ ਉਹ ਜਦੋਂ ਵੀਰੇ ਨੂੰ ਫੋਨ ਕੀਤਾ, ਆਪਾਂ ਟਾਈਮ ਦੇਖਿਆ ਨਹੀਂਗਾ, ਟਾਈਮ ਪਹਿਲਾਂ ਹੀ ਲੇਟ ਸੀਗੇ ਆਪਾਂ, ਤੇ ਜਾਨੂੰ ਵੀਰੇ ਨੂੰ ਤਾਂ ਮੈਨੂੰ ਲੱਗਦਾ ਅੱਧ ਚ ਪਹੁੰਚਣ ਵਾਲੇ ਹੋਣਗੇ ਹਨਾ।
ਹੂੰ
ਜੇ ਆਪਣਾ ਪਹਿਲਾਂ ਵੀ ਪਰੂੰਗਾ ਥੋੜਾ ਜਿਹਾ ਬਣ ਜਾਂਦਾ, ਆਪਾਂ ਨੂੰ ਸਾ- ਪੌਣੇ ਮਤਲਬ ਸਵਾ ਕੁ ਸੱਤ ਜਾਂ ਸੱਤ ਪਤਾ ਲੱਗ ਜਾਂਦਾ, ਆਪਾਂ ਨੂੰ ਉਦੋਂ ਹੀ ਫੋਨ ਕਰ ਦੇਣਾ ਸੀਗਾ।
ਚਲੋ ਕੋਈ ਨਾ, ਹੁਣ ਤਾਂ ਵੈਸੇ ਹੀ ਆਪਾਂ ਗੇੜਾ ਗੂੜਾ ਲਾ ਕੇ ਆ ਜਾਂਗੇ।
ਹਾਂ, ਚਲ ਕੋਈ ਨਾ, ਆਪਾਂ ਇੱਕ ਦੋ ਦਿਨਾਂ ਤੱਕ ਫੇਰ ਨਾ ਉੱਥੇ ਗੇੜਾ ਗੂੜਾ ਕੱਢ ਆਵਾਂਗੇ ਨਾ।
ਹੂੰ ਤੇ ਹੁਣ ਆਪਾਂ ਗੇ ਘੁੰਮੀਆਂ ਘੁੰਮੀਆਂ ਕਰ ਲਈਏ, ਖਾਣਾ ਪੀਣਾ ਹਾਜ਼ਮ ਕਰ ਲਈਏ।
ਹਾਂ, ਚਲੋ ਹੁਣ ਆਪਾਂ ਐਂ ਗੇੜਾ ਗੂੜਾ ਕੱਢ ਕੇ ਮੁੜਿਆ। ਉੱਥੇ ਵੀ ਆਪਾਂ ਸਰਤਾਜ ਦੇ ਵੀ ਇੱਕ ਮਤਲਬ ਤੁਸੀਂ ਇਡਲੀ ਖਾਧੀ ਸੀਗੀ, ਇੱਕ pastry ਖਾਧੀ ਆ ਬਸ ਨਾ।
Red velvet, pineapple red velvet ਬਸ, ਕੋਕਾ
ਚਾਫਾ
ਹਾਂ ਹਾਂ, ਪੇਸਟਰੀਆਂ ਸੀਗੀਆਂ ਦੋਨੇ ਵੀ।
ਪੀਣਾ। ਹੂੰ
ਸੀਰਤ ਕਹਿੰਦੇ ਮੈਂ ਹੈਪੀ ਬਰਥਡੇ ਟੂ you ਖਾਣਾ ਵਾ,
ਚਲੋ ਮਿਲਦੇ ਆ ਫਿਰ ਆਪਾਂ ਅੱਗੇ।
ਤੇ ਉਹੀ ਖਾਧੀ ਸੀਗੀ। ਆ ਟਰੱਕ 'ਚ ਰਾਹ ਹੀ ਨਹੀਂ ਦਿੰਦੇ ਯਾਰ।
ਦੋ ਸੀਗੇ, ਇੱਕ ਇੱਧਰ ਸੀਗਾ।
ਸੰਦੀਪ ਜੂਸ ਬਾਰ ਆ ਹਨਾ ਦੀਪੇ?
ਹਾਂ, ਹੁਣ ਆਪਾਂ ਆਏ ਆ ਰਾਜਗੁਰੂ ਨਗਰ ਸੰਦੀਪ ਜੂਸ ਬਾਰ ਦੇ, ਤੇ ਇਹਨਾਂ ਦਾ ਸ਼ੇਕ ਨਾ ਜਿਹੜੇ ਮਰਜ਼ੀ ਲੈ ਲਓ, ਇੰਨਾ ਜ਼ਿਆਦਾ ਟੇਸਟ ਆ ਨਾ ਰਾਜਗੁਰੂ ਨਗਰ ਦੇ ਵਿੱਚ ਆ ਇੰਨਾ।
ਇਹਨਾਂ ਦੇ ਸ਼ੇਕ ਬਹੁਤ ਸੋਹਣੇ ਹੁੰਦੇ ਯਾਰ, ਬਹੁਤ ਵਧੀਆ ਬਣਾਉਂਦੇ ਆ ਰਾਜਗੁਰੂ ਨਗਰ।
ਅਸੀਂ ਜਦੋਂ ਵੀ ਆਉਂਦੇ ਆ ਤੇ ਇੱਥੇ ਹੀ ਆਉਂਦੇ ਆ।
ਉਦੋਂ ਜੇ ਆਪਾਂ ਦੂਜਾ ਉਹ
ਮੈਂ ਹੁਣ ਮੰਗਵਾਇਆ ਮੈਂਗੋ ਸ਼ੇਕ, ਤੇ ਮੈਂਗੋ ਸ਼ੇਕ ਪੀਂਦੇ ਆ, ਤੇ ਸੀਰਤ ਆਪਣੀਆਂ ਹੀ ਚੀਜ਼ਾਂ ਖਾ ਰਿਹਾ ਵਾ ਹੈ।
ਸੀਤਾ ਜੀਜੀ ਖਾਈ ਜਾਂਦਾ ਵਾ।
ਸੀਰਤ,
ਤੇ ਉਦੋਂ ਜੇ ਆਪਾਂ ਉਹ ਕੀ ਡੋਸਾ ਕੀ ਖਾਣਾ ਤੂੰ?
ਡੋਸਾ ਨਹੀਂ, ਮੇਰਾ ਹਜੇ ਤਾਂ ਹੈ ਨਹੀਂਗਾ ਪਲਾਨ, ਪਹਿਲਾਂ ਮੈਂਗੋ ਸ਼ੇਕ ਹੋਏ, ਉਸ ਤੋਂ ਬਾਅਦ ਡੋਸਾ।
ਜੇ ਡੋਸਾ ਭੁੱਖ ਲੱਗੀ ਤਾਂ ਖਾ ਲਿਓ।
ਹਾਂ, ਵੈਸੇ ਪਹਿਲਾਂ
ਮਜ਼ਾ ਮਜ਼ਾ।
ਕੋਕ ਕਹਿੰਦਾ ਵੀ ਹੋਰ ਕੀ ਖਾਣਾ ਪੀਣਾ? ਮੈਂ ਕੌਣ, ਮੈਂ ਕਿਹਾ ਜਾਂਦਾ ਸੀ। ਕਹਿੰਦਾ ਹਾਂ ਕੱਲ ਮੈਨੂੰ ਐ ਪਤਾ ਵੀ ਘਾਜੀ ਦੇਖਣੀ ਇੱਕ ਤਾਂ ਮੇਰੇ ਤੋਂ ਪਹਿਲਾਂ ਜਾਂਦਾ ਸੀ, ਨਹੀਂ ਬਾਅਦ 'ਚ ਸੀ, ਪਹਿਲਾਂ ਸੀਗਾ ਮੇਰੇ ਤੋਂ ਕਰ ਲਾ।
ਮੈਂਗੋ ਸ਼ੇਕ। ਸੀਰਤ ਆਵੇ ਪਾਪਾ ਨਾ।
ਹਾਂ, ਤੇ ਆਹ ਪੌਣੀਆਂ ਤੇ ਚੱਲਦੇ ਆਪਾਂ।
ਇਹ ਖੜੀਆਂ ਕਿਉਂ ਖੜੀਆਂ ਨੇ? ਤੁਰ ਪਈਆਂ, ਤੁਰ ਪਈਆਂ।
ਓ ਵਾਓ,
ਬਾਏ ਸੀਰਤ,
ਅਮਨ ਬਾਏ ਕਰ ਦੋ, ਬਾਏ ਕਰ
ਬਾਏ।
ਦੋ ਬਾਏ।
ਵੇਵ ਮਾਲ, ਹੁਣ ਆਪਾਂ ਇੱਥੇ ਗੇੜੇ ਸ਼ੇੜੇ ਕਰਨੇ ਆ,
ਹੁਣ ਛਾਲ ਮਾਰ ਜੀ। ਇਹ ਚਲੋ ਆਏ ਮਾਰੋ ਛਾਲ। ਹਾਂ, ਗੁੱਡ ਬੇਬੀ।
ਗੇੜੇ ਕੱਢਦੇ ਇੱਥੇ ਆਪਾਂ ਜ਼ੂਡੀਓ ਵਗੈਰਾ ਜਾ ਕੇ ਆਉਂਦੇ ਆ। ਅਰੇ ਬੇਬੀ ਸੀ ਸੀਰਤ ਜਾਂਦਾ ਭੱਜਿਆ। ਐ ਮੇਰੀ ਝੂਟੇ ਲੈਣੇ ਆ ਨੇ ਵੇਵ ਮਾਲ 'ਚ। ਰਾਈਡਿੰਗ ਬੰਦ ਹੋ ਗਈ ਸੀਗੀ, ਰਾਈਡ ਲੈਣੀ ਸੀ ਇਹਨੇ ਟ੍ਰੇਨ ਤੇ। ਹੁਣ ਇੱਥੇ ਚੈੱਕ ਕਰਦੇ ਆ, ਨਹੀਂ ਤਾਂ ਫਿਰ ਅਸੀਂ ਕੱਲ੍ਹ ਨੂੰ ਆਵਾਂਗੇ ਸਪੈਸ਼ਲੀ ਇਹਨੂੰ ਰਾਈਡ ਕਰਾਉਣ। ਹੁਣ ਭੱਜਿਆ ਜਾਂਦਾ ਮੂਹਰੇ ਮੂਹਰੇ, ਦੇਖ ਲਈਏ, ਪਤਾ ਲੈ ਲਈਏ ਅੰਦਰ ਜਾ ਕੇ ਆਪਾਂ।
ਸਿੱਧ ਬਾਏ।
ਆ ਜੋ ਸਿਰ ਤੋਂ ਉਤਰਿਆ ਸੀ। ਕਿੰਨੇ ਝੂਟੇ ਲੈ ਲਏ?
ਇਹ ਮਾੜਾ ਜਿਹਾ ਹੋਰ ਦਿੰਦੀ ਆ।
ਨਹੀਂ, ਮੈਂ ਤੁਹਾਨੂੰ ਬਾਹਲੇ ਝੂਟੇ ਲੈ ਲਏ ਆਪਾਂ। ਉਹ ਤੇਰੀ ਮਸ਼ੀਨ ਖਰਾਬ ਹੋ ਗਈ, ਗੱਡੀ ਖਰਾਬ ਹੋ ਗਈ ਇਹਨਾਂ ਦੀ।
ਨਹੀਂ ਆਈ।
ਹਾਂ, ਵਿੱਚ ਬਹਿ ਜਾ ਤੂੰ, ਉਦਾਂ ਬਹਿ ਜਾ। ਆਪਣਾ
ਚਲ
ਗੱਡੀ ਖਰਾਬ ਹੋ ਗਈ, ਉਹ ਤੂੰ ਉਦਾਂ ਬਹਿ ਜਾ।
ਚਲੋ ਹੁਣ ਬਾਏ।
ਛਾਲ ਮਾਰ ਇੱਧਰ।